ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭੈਣ ਸਾਡੀ ਆਈ ਹੋਈ ਆ ਜੀ, ਛੋਟੀ ਜਿਹੜੀ ਖੈੜ ਤੋਂ, ਰੱਜੀ ਦੀਦੀ, ਹੈ ਨਾ। ਤੁਸੀਂ ਜਾਣਦੇ ਹੀ ਆ, ਬਹੁਤ ਵਧੀਆ ਉਹਦਾ ਹਸਮੁਖ ਸੁਭਾਅ ਏ, ਹੈ ਨਾ, ਤੇ ਰੌਣਕ ਜੀ ਲਾ ਦਿੰਦੀ ਆ ਜਦੋਂ ਵੀ ਆਉਂਦੀ ਆ, ਹੈ ਨਾ। ਪਰ ਅੱਜ ਥੋੜ੍ਹੀ ਜਿਹੀ ਉਹ ਭਾਈ ਸਿਹਤ ਤੋਂ ਢਿੱਲੀ ਆ। ਤੇ ਉੱਥੇ ਦਿਖਾਇਆ ਸੀਗਾ ਉਹਨਾਂ ਨੇ ਕਿਸੇ ਡਾਕਟਰ ਨੂੰ, ਆਪਣੇ ਖੈੜ ਦਿਖਾਇਆ ਸੀਗਾ। ਪਹਿਲਾਂ ਪਿੰਡ ਤੋਂ ਲੈਂਦੇ ਰਹੇ ਦਵਾਈ, ਫਿਰ ਖੈੜ ਦਿਖਾਇਆ ਉਹਨਾਂ ਨੇ ਤੇ ਉਹਨਾਂ ਦੇ ਮਤਲਬ ਪਥਰੀਆਂ ਆਈਆਂ ਮੈਨੂੰ ਲੱਗਦਾ ਸ਼ਾਇਦ, ਹੈ ਨਾ। ਤੇ ਹੋਰ ਪਤਾ ਨਹੀਂ ਕਾਹਦਾ ਕਹਿੰਦੇ ਉਹ ਆਪਰੇਸ਼ਨ ਹੋਣਾ, ਹੈ ਨਾ। ਤੇ ਫਿਰ ਅਸੀਂ ਕਿਹਾ ਵੀ ਇੱਕ ਵਾਰ ਇੱਥੇ ਚਲੋ ਸਾਡੇ ਉਰੇ ਵਧੀਆ ਡਾਕਟਰ ਹੈਗਾ, ਪਰਮਾਰ ਡਾਕਟਰ, ਤੇ ਅਸੀਂ ਕਿਹਾ ਇੱਕ ਵਾਰ ਉਹਨਾਂ ਨੂੰ ਦਿਖਾ ਲੈਂਦੇ ਹਾਂ। ਕਈ ਵਾਰ ਇੱਦਾਂ ਕਿਸੇ ਡਾਕਟਰ ਦੇ ਸਮਝ 'ਚ ਨਹੀਂ ਵੀ ਆਉਂਦੀ ਕੋਈ ਚੀਜ਼, ਛੋਟੀ ਜਿਹੀ ਹੁੰਦੀ ਆ ਪਰ ਉਹ ਬਹੁਤ ਬੜੀ ਬਣਾ ਕੇ ਦੱਸ ਦਿੰਦੇ ਆ। ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਚਲੋ ਆਪਣਾ ਪਰਮਾਰ ਡਾਕਟਰ ਨੂੰ ਦਿਖਾ ਲੈਂਦੇ ਹਾਂ। ਤੇ ਹੁਣ ਉਹਨਾਂ ਨੂੰ ਬੁਲਾਇਆ ਭਾਈ ਉਰੇ ਭੈਣ ਨੂੰ, ਭੈਣ ਆਈ ਹੋਈ ਆ, ਅੰਦਰ ਬੈਠੀ ਆ। ਤੇ ਬਾਕੀ ਹੁਣ ਭੈਣ ਨੂੰ ਪੁੱਛਦੇ ਆ ਵੀ ਕੀ ਕੁਛ ਆ ਭਾਈ, ਹੈ ਨਾ, ਵੀ ਹੁਣ ਕਿਵੇਂ ਆ ਸਰੀਰ, ਦਰਦ ਹੁੰਦਾ, ਕਿਆ ਚੱਕਰ ਆ। ਮੈਨੂੰ ਤਾਂ ਹਾਲੇ ਐਡੀ ਪਤਾ ਵੀ ਹੈ ਨਹੀਂ, ਮੈਨੂੰ ਤਾਂ ਘਰਦਿਆਂ ਨੇ ਦੱਸਿਆ, ਕਹਿੰਦੇ ਵੀ ਦੀਦੀ ਦੇ ਇੱਦਾਂ ਇੱਦਾਂ ਕਰਕੇ ਦਰਦ ਹੁੰਦਾ, ਵੀ ਉਹਨੇ ਦਵਾਈ ਲਈ ਤੀ, ਡਾਕਟਰ ਨੇ ਆਪਰੇਸ਼ਨ ਦੱਸਤਾ। ਮੈਂ ਕਿਹਾ ਵੀ ਚਲੋ, ਮੈਂ ਹੀ ਬੁਲਾਈ ਫਿਰ, ਮੈਂ ਕਿਹਾ ਵੀ ਚਲੋ ਐਂ ਕਰੋ ਵੀ ਇੱਕ ਵਾਰ ਉਰੇ ਬੁਲਾ ਲਓ, ਆਪਾਂ ਪਰਮਾਰ ਦੇ ਦਿਖਾ ਲੈਂਦੇ ਹਾਂ, ਹੈ ਨਾ। ਤੇ ਹੁਣ ਆਈ ਵੀ ਆ ਜੀ ਭੈਣ, ਆ ਜਾਓ ਫਿਰ ਚੱਲਦੇ ਹਾਂ, ਭੈਣ ਨੂੰ ਮਿਲਦੇ ਹਾਂ ਅੰਦਰ ਜਾ ਕੇ, ਤੇ ਉਸ ਤੋਂ ਬਾਅਦ ਫਿਰ ਲੈ ਕੇ ਚੱਲਦੇ ਹਾਂ ਹੋਸਪਿਟਲ। ਮਾਲਕ ਭਲੀ ਕਰੇ, ਹੈ ਨਾ ਭਾਈ, ਠੀਕ ਹੋ ਜਾਵੇ ਜਲਦੀ ਤੋਂ ਜਲਦੀ। ਤੇ ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ। ਆ ਜਾਓ ਚੱਲਦੇ ਹਾਂ ਅੰਦਰ। ਜੀ ਠੀਕ ਆ ਹੁਣ ਤੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿੱਦਾਂ ਹੁਣ ਸਿਹਤ ਕਿੱਦਾਂ ਹੁਣ?
ਬਸ ਇਹੋ ਜਿਹੀ ਹੋ, ਹੁਣ ਦੇਖਦੇ ਡਾਕਟਰ ਕੋਲ ਜਾਣਾ ਹੈ। ਦੇਖਦੇ ਡਾਕਟਰ ਕਿਆ ਦੱਸਦਾ ਉੱਥੇ।
ਪਿੰਡ ਵਾਲਾ ਡਾਕਟਰ ਕਿਆ ਕਹਿੰਦਾ ਉੱਥੇ? ਪਿੰਡ ਦਿਖਾਉਂਦੇ ਤੇ ਕਿ ਕਿਤੇ ਖੈੜ?
ਨਹੀਂ, ਬਾਹਰ ਗਏ ਸੀ ਖੈੜ।
ਅੱਛਾ, ਖੈੜ।
ਅਲਟਰਾਸਾਊਂਡ ਕਰਾਇਆ ਤਾਂ।
ਹਾਂ।
ਉਹਨਾਂ ਨੇ ਅਪੈਂਡਿਕਸ ਦਾ ਦਰਦ ਦੱਸਤਾ, ਕਹਿੰਦੇ ਵੀ ਉਹ ਆ।
ਅੱਛਾ।
ਵੀ ਆਪਰੇਸ਼ਨ ਹੋਣਾ ਹੈ। ਫਿਰ ਦਰਦ ਦੱਬਦਾ ਨਹੀਂ ਹੈਗਾ ਜਮਾਂ ਵੀ, ਦਵਾਈ ਵੀ ਦਈ ਤੇ ਦਵਾਈ ਤੇ ਵੀ ਨਹੀਂ ਦਬਿਆ। ਫਿਰ ਤੇਰਾ ਭਾਜੀ ਕਹਿੰਦਾ ਵੀ ਚਲ ਐਂ ਕਰਦੇ ਵੀ ਹੋਰ ਪਾਸੇ ਦਿਖਾ ਕੇ ਦੇਖ ਲੈਂਦੇ ਆ। ਵੀ ਜੇ ਨਹੀਂ ਦਬਦਾ, ਰਾਤ ਟੀਕੇ ਲਵਾ ਕੇ ਲਿਆਏ, ਗੋਲੀਆਂ ਦੇ, ਕੋਈ ਫਰਕ ਨਹੀਂ ਪੈ ਰਿਹਾ ਉਹਤੇ।
ਅੱਛਾ।
ਫਿਰ ਹੁਣ ਤਾਂ ਕਰਕੇ ਮੈਂ ਕਿਹਾ ਚੱਲ ਫਿਰ ਤੈਨੂੰ ਫੋਨ ਕਰੇ, ਪਰਮਾਰ ਦੇ ਜਾ ਆਉਂਦੇ ਆ। ਮੈਂ ਕਿਹਾ ਚੱਲ ਪਰਮਾਰ ਦੇ ਦੇਖ ਲੈਂਦੇ, ਫਿਰ ਉੱਥੇ ਦੇਖ ਲੈਂਦੇ ਉਹ ਕਿਆ ਕਹਿੰਦਾ ਏ।
ਆਹੋ, ਚੱਲ ਪਰਮਾਰ ਦੇ ਆਏ ਇੱਕ ਵਾਰ ਦਿਖਾ ਲੈਂਦੇ ਆ।
ਬਸ ਆਹੀ ਚੀਜ਼ ਇੱਥੇ ਤੇ ਦਰਦ ਉੱਠ ਰਿਹਾ, ਇੱਥੇ ਤੇ ਪਿੱਛੇ ਨੂੰ ਜਾਂਦਾ, ਪਿੱਛੇ ਤੋਂ ਮੂਹਰੇ ਨੂੰ ਆਉਂਦਾ, ਲੱਤ ਨੂੰ ਹੋ ਜਾਂਦਾ ਹੈ।
ਇਹ ਫਿਰ ਪਥਰੀ ਪੁਥਰੀ ਵਾਲਾ ਹੀ ਲੱਗਦਾ ਮੈਨੂੰ, ਹੈਂ?
ਗੁਰਦਿਆਂ ਚ, ਦੋਨਾਂ ਚ ਪਥਰੀਆਂ।
ਪਹਿਲਾਂ ਹੈਗੀਆਂ ਏ?
ਉਹ ਵੀ ਅਲਟਰਾਸਾਊਂਡ 'ਚ ਆਇਆ, ਗੁਰਦਿਆਂ 'ਚ ਪਥਰੀ ਹੈ, ਇੱਕ ਪਾਣੀ ਦੀ ਰਸੌਲੀ ਹੈ।
ਅੱਛਾ।
ਪਹਿਲਾਂ ਟੈਸਟ ਕਰਾਏ ਸੀ।
ਅੱਛਾ, ਜਿੱਥੇ ਪਹਿਲਾਂ ਕਰਾਏ।
ਕਰਾਏ ਸੀ, ਹੁਣ ਪਰਮਾਰ ਦੇ ਦੇਖਦੇ ਆ, ਉਹ ਕਿਆ ਕਹਿੰਦਾ, ਉੱਥੇ ਜਾ ਕੇ ਆਣਾ।
ਠੀਕ।
ਅਪੈਂਡਿਕਸ ਦਾ ਦਰਦ ਆ, ਇੱਕ ਉਹ ਕਹਿੰਦੇ ਵੀ ਉਹਦਾ ਦਰਦ ਹੋ ਰਿਹਾ ਹੈ ਇਹ।
ਉਹੀ ਗੱਲ ਹੈ ਵੀ ਹੁਣ ਦਰਦ ਵੀ ਬੰਦਾ ਕਿੰਨੇ ਕੁ ਦਿਨ ਝੱਲੀ ਜਾਵੇ, ਹਨਾ?
ਬਹੁਤ ਹੋ ਰਿਹਾ, ਬਰਦਾਸ਼ਤ ਨਹੀਂ ਹੁੰਦਾ ਹੈਗਾ।
ਔਖਾ।
ਟੀਕਾ ਰਾਤ ਵੀ, ਅੱਧੀ ਰਾਤ ਵੀ ਗਏ ਟੀਕਾ ਲਵਾਉਣ, ਦੋ ਵਾਰੀ ਲਵਾ ਲਿਆ, ਪਹਿਲਾਂ ਦਿਨ ਚ ਲਵਾ ਕੇ ਲਿਆਏ 5-6 ਵਜੇ। ਫੇਰ ਚੱਲ ਥੋੜੀ ਦੇਰ ਤਾਂ ਬਸ 15 ਮਿੰਟ ਦਬਿਆ, ਫੇਰ ਖੁਰਾਕ ਲੈ ਲਈ। ਫੇਰ ਵੀ ਨਾ ਦਬੇ, ਫੇਰ ਸ਼ਾਮ ਨੂੰ ਤੇਰੇ ਭਾਜੀ ਰਾਤ ਨੂੰ ਲੈ ਕੇ ਗਏ 8-9 ਵਜੇ, ਫੇਰ ਦੁਬਾਰਾ ਲਵਾ ਕੇ ਲਿਆਏ ਟੀਕਾ।
ਪਥਰੀ ਹੈ ਕਾਹਦੇ ਚ, ਪਿੱਤੇ ਚ?
ਦੋਹੇ ਗੁਰਦਿਆਂ ਚ।
ਦੋਨਾਂ 'ਚ?
ਮਤਲਬ ਅੱਛਾ, ਹਜੇ ਬਣਦੀਆਂ ਏ, ਕਣ ਜੇ ਆ, ਬਣਦੀਆਂ ਏ, ਸਟਾਰਟਿੰਗ ਆ।
ਉਹ ਕਹਿੰਦੇ ਨਾ ਗੌਰ ਕਰੀ ਤੁਸੀਂ, ਦਵਾਈ ਬੂਟੀ ਲਈ ਤਾਂ ਦੋਹੇ ਗੁਰਦੇ ਭਰ ਗਏ ਤੁਹਾਡੇ।
ਉਹ ਹੈ ਤਾਂ ਵੈਸੇ ਚੱਲ ਉੱਦਾਂ ਆਏ ਆ ਵੀ ਵੈਸੇ ਤਾਂ ਚੱਲ ਡਾਕਟਰੀ ਇਲਾਜ ਵੀ ਕਰਾਉਣਾ ਚਾਹੀਦਾ। ਮੇਰਾ ਇੱਕ ਦੋਸਤ ਆ, ਉਹਦੇ ਕੋਲ ਮੁੰਡੇ ਨਾ ਕੰਮ ਆਉਂਦਾ ਮੁੰਡਾ, ਇੱਥੇ BSNL 'ਚ ਲੱਗੇ ਵੇ ਉਹ। ਪਤਾ ਨਹੀਂ ਕਿਹੜੀ ਸਾਈਡ ਤੇ ਕਹਿੰਦਾ ਤਾ, ਉਹ ਕਹਿੰਦਾ ਉੱਧਰ ਦੇ ਕਹਿੰਦਾ ਸ਼ਰਤੀਆ ਇਲਾਜ ਆ ਉਹ, ਇੱਕ ਵਾਰ ਮੈਨੂੰ ਦੱਸਦਾ ਤਾ। ਕਹਿੰਦਾ ਵੀ ਗੁਰਦੇ ਵਾਲੀ ਦਾ ਤਾਂ ਸ਼ਰਤੀਆ ਇਲਾਜ ਆ। ਕਹਿੰਦਾ ਪਤਾ ਹੀ ਨਹੀਂ ਲੱਗਦਾ, ਕਹਿੰਦਾ 5-6 ਦਿਨ ਦੀ ਦਵਾਈ ਆ, ਕਹਿੰਦਾ ਬਈ ਮੁੜ ਕੇ ਕਹਿੰਦਾ ਕਦੇ ਨਹੀਂ ਦਰਦ ਹੋਊਗਾ, ਕਹਿੰਦਾ ਬਈ ਗਾਰੰਟੀ ਹੋਊ।
ਪਤਾ ਕਰ ਲੈ ਕਿਤੇ।
ਹਾਂ, ਮੈਂ
ਸੁੱਖੀ ਦੇ ਵੀ ਆ ਸਮਾਂ ਦੋ, ਉਹਦੇ ਵੀ, ਸੁੱਖੀ ਦੇ ਵੀ ਆਪਣੀ ਦੇ।
ਅੱਛਾ।
ਉਹਦੇ ਵੀ PGI ਚ ਗਏ ਤਾਂ ਉਹਨਾਂ ਨੇ ਦਵਾਈ ਦੇਈ ਤੀ। ਕਹਿੰਦੇ ਵੀ ਬਾਕੀ ਪਾਣੀ ਪਿਲਾਓ, ਪਾਣੀ ਤੇ ਕਿਹੜਾ ਨਿਕਲਦੇ, ਇੱਕ ਦਿਨ ਦਰਦ ਉਹਦੇ ਫੇਰ ਹੋ ਰਿਹਾ ਤਾ।
ਅੱਛਾ।
ਭਾਈ ਦਿਖਾ ਦਿਓ ਕੁੜੀ ਨੂੰ ਵੀ।
ਕੁੜੀ ਨੂੰ ਵੀ ਦਿਖਾਓ, ਹਾਂ।
ਉਹ ਨਹੀਂ।
ਚੱਲ ਕੋਈ ਨਾ, ਬਾਕੀ ਮੈਂ ਉਹਦੇ ਕੋਲ ਗੱਲ ਕਰਦਾ, ਹਨਾ?
ਨਾ ਪੁੱਤ।
ਗੱਲ ਕਰਦਾ ਉਹਦੇ ਕੋਲ ਵੀ ਜੇ ਮੈਂ ਕਹਿਣਾ ਯਾਰ ਮੰਗਾ ਦਵਾਈ। ਠੀਕ ਨੀ?
ਉਹ ਦਿਖਾ ਲਓ ਭਾਈ, ਹੋਰ ਦਵਾਈ, ਦੇਸੀ ਦਵਾਈ ਵੀ ਦਵਾ ਦਿਓ।
ਹਾਂ।
ਔਰ ਪਰਮਾਰ ਦੇ ਵੀ ਦਵਾਈ ਲੈ ਆਓ, ਉੱਥੇ ਵੀ ਦਿਖਾ ਲਓ।
ਕਰਾਓ।
ਹਾਂ, ਹਾਂ, ਹਾਂ।
ਉਹ ਵੀ ਡਾਕਟਰੀ ਵੀ ਦਿਖਾ ਲਓ ਭਾਈ।
ਉਹੀ ਤਾਂ ਹੈ, ਬਿਲਕੁਲ, ਬਿਲਕੁਲ। ਚੱਲ ਦੇਖ ਲੈਂਦੇ, ਦੇਸੀ ਵੀ ਦਵਾਈ ਖਾ ਕੇ ਦੇਖ ਲੈਂਦੇ ਆ, ਕਈ ਵਾਰ ਕਿਸੇ ਦੇ ਹੱਥ ਰਸ ਹੁੰਦਾ ਹੀ ਆ। ਠੀਕ ਨੀ?
ਉਹੀ ਤਾਂ ਹੱਥ ਜਸ ਹੁੰਦਾ ਕਈ ਵਾਰ।
ਉਹਨੂੰ ਖੜੀ ਹੋ ਕੇ ਬੁਲਾ ਪੁੱਤ, ਸਤਿ ਸ੍ਰੀ ਅਕਾਲ ਬੁਲਾਈਂ ਓਏ, ਬੁਲਾ ਦੇ।
ਪੁੱਤ, ਤੂੰ ਤਾਂ ਹੁਣ ਗੰਦਾ ਹੋਣ ਲੱਗ ਗਿਆ, ਜਮਾ ਨਹੀਂ ਕਹੇ ਲੱਗਦਾ।
ਗੰਦਾ ਬੱਚਾ।
ਗੰਦੂ ਬੱਚਾ ਸਾਡਾ।
ਰੱਜੀ ਜੀ, ਰੱਜੀ ਦੀਦੀ, ਰੱਜੀ ਬੂਜੀ ਕਰਦੀ ਹੈ, ਹੁਣ ਗਈ ਨਹੀਂ ਦੀਦੀ ਕੋਲ, ਜਦ ਦੀ ਆਈ ਵੀ ਦੀਦੀ।
ਉਹ ਮਜ਼ਾ ਹੁੰਦਾ ਨਿਆਣੇ ਦਾ।
ਇਹਨੂੰ ਆਏ ਨਾ ਪਤਾ ਨੀ ਕਿਆ ਹੋਇਆ ਬੂਈ ਨੂੰ, ਬਈ ਬੂਈ ਅੱਗੇ ਚੱਕਦੀ, ਅੱਜ ਚੱਕ ਨਹੀਂ
ਵੀ ਅੱਜ ਬੂਈ ਢਿੱਲੀ ਜੀ ਲੱਗਦੀ। ਚੱਲ ਕੋਈ ਨਹੀਂ, ਹੋ ਜਾਣਾ ਠੀਕ।
ਦਿਖਾਂਦੀ ਬੂਈ ਨੂੰ, ਦੇਖ ਲੈ ਚੌਣਾ। ਦੇਖ ਚੌਣਾ ਕਰਕੇ ਦਿਖਾਂਦੀ, ਦੇਖ, ਦੇਖ।
ਹੋਰ, ਹੋਰ, ਹੋਰ।
ਗੁੱਡੀ ਬੂਆ, ਗੁੱਡੀ ਬੂਆ, ਬੂਆ।
ਅੱਜ ਕਹੇ, ਇਹ ਮੇਰੀ, ਜਦ ਬੂਆ ਬੈਠੀ ਨਾ ਗੱਡੀ 'ਚ, ਬੂਆ ਨੂੰ ਵੀਰ ਨਹੀਂ ਲੈ ਗਏ ਨਾ ਅੱਜ। ਜਦ ਬੂਆ ਗੱਡੀ 'ਚ ਬੈਠੀ, ਇਹ ਮੇਰੀ ਬੂਆ ਕਹਿੰਦੀ।
ਬੂਆ ਗਈ, ਮੇਰੀ ਬੂਆ ਗਈ
ਇਹ ਤਾਂ ਰੋਣੇ ਵਾਲੀ ਹੋ ਗਈ। ਨੂਰੂ।
ਬੂਆ ਦਾਦੀ, ਬੂਈ ਦਾਦੀ, ਬੂਆ ਦਾਦੀ।
ਬੂਈ ਦਾਦੀ ਕਿੱਥੇ ਗਈ?
ਘਰ ਨੂੰ ਗਈ ਆ।
ਕਿੱਥੇ ਗਈ ਬੂਆ ਦਾਦੀ?
ਆ ਦੇਖੀਂ ਕਿਆ ਕਰਦਾ ਆਹ।
ਓਏ।
ਇਹ ਲੈ।
ਲੈ। ਹਾਂ।
ਇਹ ਲੈ।
ਲੈ।
ਇਹ ਲੈ।
ਪਹਿਲੇ ਛਾਲਾਂ ਮਾਰਦਾ ਏ।
ਇਹ ਲੈ।
ਇਹਨੂੰ ਹੋਰ ਕੋਈ ਕੰਮ ਨਹੀਂ, ਛਾਲਾਂ ਮਰਾਈ ਜਾਓ ਚਾਹੇ ਸਾਰੀ ਦਿਹਾੜੀ। ਲੈ। ਥੱਕਦਾ ਨਹੀਂ, ਦੇਖ ਲੈ।
ਆ ਦੇ।
ਹਾਂ।
ਮਨਵੀਰ ਗਿਆ ਵਾ ਸੀਗਾ ਸਕੂਲ ਦੀਦੀ? ਮਨਵੀਰ ਤੇ ਰਮਨ।
ਮਨਵੀਰ ਸਕੂਲ ਨੂੰ ਭੇਜੇ ਸਕੂਲ ਦੋਵੇਂ ਜਣੇ।
ਅੱਛਾ।
ਮਨਵੀਰ।
ਪਾ ਕੇ ਟੋਲੂਗਾ।
ਸੁੱਖੀ ਕਿੱਥੇ ਆ?
ਸੁੱਖੀ ਇੱਥੇ ਹੀ ਬੈਠੀ।
ਅੱਛਾ, ਉੱਧਰ ਬੈਠੀ ਆ। ਠੀਕ ਆ, ਠੀਕ ਆ। ਫਿਰ ਐਂ ਕਰੋ, ਹੁਣ ਟਾਈਮ ਹੋਈ ਜਾਂਦਾ ਜ਼ਿਆਦਾ, ਹੈਨਾ? ਟਾਈਮ ਜ਼ਿਆਦਾ ਹੋਈ ਜਾਂਦਾ, ਫਿਰ ਆਪਾਂ ਚੱਲਦੇ ਆ, ਉੱਥੇ ਭੀੜ ਬਹੁਤ ਹੋ ਜਾਣੀ ਨਹੀਂ ਤਾਂ। ਠੀਕ ਆ, ਭੀੜ ਤਾਂ ਵੈਸੇ ਹੋਣੀ ਓ ਆ। ਚੱਲ ਉੱਥੇ ਹੈਗਾ ਮੁੰਡਾ ਯਾਰ ਦੋਸਤ, ਜੇ ਲਵਾ ਦੇਵੇ ਨੰਬਰ ਉਹ, ਮੈਂ ਉਹਨੂੰ ਕਰਿਆ ਤਾਂ ਫੋਨ ਸਵੇਰੇ। ਤੇ ਪਰਮਾਰ ਦੇ।
ਦਿਖਾਏ ਭਾਈ।
ਦਿਖਾ ਦੇ, ਦਿਖਾ ਦੇ।
ਚਲੋ ਜੀ ਫਿਰ ਹੁਣ।
ਮਾਰਦਾ।
ਚਲੋ ਫਿਰ ਉੱਠੋ, ਉੱਠੋ।
ਵੀਰ ਹੈ, ਵੀਰ।
ਚਲੋ। ਲਓ ਜੀ ਭਾਈ, ਆ ਗਏ ਅਸੀਂ ਘਰਾਂ 'ਚ, ਆਏ ਹੌਸਪੀਟਲ ਤੇ ਅਲਟਰਾਸਾਊਂਡ ਦੇਖ ਲਿਆ ਡਾਕਟਰ ਨੇ, ਹਨਾ, ਤੇ ਉਹ ਪਰਮਾਰ ਦੀ ਪਰਚੀ ਆ। ਉੱਥੇ ਹੌਸਪੀਟਲ 'ਚ ਅਸੀਂ ਵੀਡੀਓ ਬਣਾਈ ਨਹੀਂ ਹੈ, ਕਿਉਂਕਿ ਉੱਥੇ ਤੁਹਾਨੂੰ ਪਤਾ ਹੀ ਆ, ਹਰੇਕ ਚੰਗਾ ਮੰਦਾ, ਹਨਾ, ਬੰਦਾ ਆਇਆ ਵਾ ਹੁੰਦਾ, ਅਗਲਾ ਕਹਿੰਦਾ ਇਹਨਾਂ ਨੂੰ ਹੁੰਦਾ ਵੀ ਤੁਹਾਨੂੰ ਪਤਾ ਹੀ ਹੈ, ਹੋਏ ਜਾਂਦਾ। ਤੇ ਤਾਂ ਐਕਸਰਾ ਕਰਿਆ, ਐਕਸਰੇ 'ਚ ਫਿਰ ਕਿਆ ਕਹਿੰਦੇ ਤੇ?
ਉਹ ਮਤਲਬ ਡਿਸਕ ਦੀ ਪ੍ਰੋਬਲਮ ਆ ਥੋੜੀ।
ਡਿਸਕ ਦੀ ਪ੍ਰੋਬਲਮ।
ਕੁਛ ਉਹਨਾਂ ਟੈਸਟ ਕਰ ਕੀਤੇ ਸੀਗੇ, ਉਹ 7 ਵਜੇ ਤੋਂ ਬਾਅਦ ਸ਼ਾਮ ਨੂੰ ਮਿਲਦੇ ਆ।
ਅੱਛਾ।
ਫਿਰ ਸ਼ੁੱਕਰਵਾਰ ਨੂੰ ਡਾਕਟਰ ਬੈਠਦਾ ਉੱਥੇ, ਸ਼ੁੱਕਰਵਾਰ ਦੇ ਸ਼ੁੱਕਰਵਾਰ। ਉਹ ਅਗਲੇ ਵਾਰ ਸ਼ੁੱਕਰਵਾਰ ਨੂੰ ਮਿਲੂਗਾ, ਫਿਰ ਉਹ ਦੱਸੂਗਾ ਬਾਕੀ ਟੈਸਟਾਂ ਬਾਰੇ ਕਿਆ ਆਉਂਦਾ, ਕਿਆ ਨਹੀਂ।
ਨਹੀਂ, ਡਾਕਟਰ ਮੇਨ ਪਰਮਾਰ ਡਾਕਟਰ ਨੂੰ ਦਿਖਾਇਆ ਤਾਂ ਦੀਦੀ?
ਨਹੀਂ, ਉਹ ਮੈਂ ਕਮਰੇ 'ਚ ਬੈਠੇ ਤੇ।
ਜਿਹੜੇ ਦੂਏ ਡਾਕਟਰ ਬੈਠਦੇ ਆ।
ਅੱਛਾ।
11 ਨੰਬਰ 'ਚ ਗਏ ਪਹਿਲਾਂ।
ਮੈਂ ਤਾਂ ਬਾਹਰ ਹੀ ਬੈਠਾ ਤਾ ਜੀ, ਮੇਤੇ ਨਹੀਂ ਅੰਦਰ ਜਾ ਹੋਇਆ। ਫਿਰ ਇਹ ਮੈਂ ਕਿਹਾ ਵੀ ਬਹੁਤੇ ਜਾਣੇ ਵੀ ਇੱਕ ਬੰਦੇ ਨਾਲ ਇੱਕੇ ਪੇਸ਼ੈਂਟ ਨਾਲ ਇੱਕੇ ਬੰਦਾ ਜਾ ਸਕਦਾ।
ਜਾਣ ਨੀ ਦਿੰਦੇ। ਪਹਿਲਾਂ 11 ਨੰਬਰ ਕਮਰੇ ਭੇਜਿਆ। ਫਿਰ ਉੱਧਰ 19 ਨੰਬਰ ਕਮਰਾ ਤਾ ਨਾ।
ਹਾਂ, ਡਾਕਟਰ ਸੋਢੀ ਦਾ। ਡਾਕਟਰ ਹਰਸਿਮਰਤ ਸੋਢੀ ਦਾ।
ਅੱਛਾ।
ਫਿਰ ਉਹਦੇ ਬਾਅਦ ਉਹਨਾਂ ਟੈਸਟਾਂ ਨੂੰ ਭੇਜਤਾ 3 ਨੰਬਰ ਕਮਰੇ 'ਚ। ਟੈਸਟ ਅੱਧੀਆਂ ਰਿਪੋਰਟਾਂ ਸ਼ਾਮ ਨੂੰ ਮਿਲੂਗੀਆਂ।
ਅੱਛਾ, ਅੱਧੀਆਂ ਸ਼ਾਮ ਨੂੰ ਮਿਲਣੀਆਂ। ਸ਼ਾਮ ਨੂੰ ਕਿੰਨੇ ਵਜੇ ਕਿਹਾ ਉਹਨਾਂ ਨੇ?
7 ਵਜੇ ਤੋਂ ਬਾਅਦ।
7 ਵਜੇ ਤੋਂ ਬਾਅਦ।
ਤੁਸੀਂ ਲੈ ਆਇਓ ਉੱਥੇ ਜਾ ਕੇ।
ਠੀਕ ਹੈ। ਦਵਾਈ ਦਵੂਈ ਫਿਰ?
ਦਵਾਈ ਦੇ ਦਿੱਤੀ ਉਹਨਾਂ ਨੇ।
ਦਵਾਈ ਆ।
ਦਰਦ ਵਾਸਤੇ ਹੈ?
ਹਾਂ, ਉਹ ਜਿਹੜਾ ਕਹਿੰਦੇ ਵੀ 5 ਦਿਨ ਇਹਨਾਂ ਦਵਾਈ ਖਾਓ, ਵੀ ਜੇ ਨਾ ਆਉਂਦਾ ਪਿਆ, ਵੀ ਫਿਰ ਆਪ ਸਕੈਨ ਕਰੂੰਗੇ ਅਸੀਂ।
ਸੀਟੀ ਸਕੈਨ ਕਰੂੰਗੇ ਨਾਲੇ।
ਦਵਾਈਆਂ ਵੀ ਖਾਸੀਆਂ ਦੇ ਤੀਆਂ ਮੈਂ ਕਹਿੰਦਾ।
ਦਵਾਈ ਵੀ ਖਾਸੀ ਆ।
ਬੱਲੇ।
ਦੋ ਪੱਤੇ ਆਹ। ਹਾਂ ਭਾਈ। ਕਿਆ ਕਹਿੰਦੇ ਵੀ ਮਤਲਬ ਜੇ ਹੁਣ ਆਹ 5 ਦਿਨ ਦੀ ਦਵਾਈ ਆ ਇਹ?
ਇਹ 5 ਦਿਨ ਦੀ।
ਵੀ ਜੇ ਨਾ ਹਟਿਆ ਫਿਰ ਉਹ ਤੇ ਬਾਅਦ ਕਹਿੰਦੇ ਵੀ
ਉਹ ਕਹਿੰਦੇ ਵੀ ਅਸੀਂ ਆਪ ਕਰਕੇ ਦੇਖੂਗੇ, ਵੀ ਜੇ ਨਾ ਵੀ ਉਹੀ ਹੋਇਆ ਤਾਂ ਆਪਰੇਸ਼ਨ ਕਰਨਾ ਪੈਣਾ।
ਆਪਰੇਸ਼ਨ ਹੋਊਗਾ, ਹੈਂ?
ਨਾਲੇ ਸੀਟੀ ਸਕੈਨ ਵਗੈਰਾ ਵੀ ਉਹਨਾਂ ਨੇ ਕਰਨੇ ਆ।
ਵੀ ਅਸੀਂ ਆਪ ਕਰਕੇ ਦੇਖੂਗੇ, ਵੀ ਦੂਆ ਇਹਦੇ ਵਿੱਚ ਲਿਖਿਆ ਜ਼ਰੂਰ ਆ, ਪਰ ਕਹਿੰਦੇ ਸਾਨੂੰ ਉਹ ਦਰਦ ਨਹੀਂ ਲੱਗਦਾ, ਸਾਨੂੰ ਜਿਹੜੇ ਗੁਰਦਿਆਂ 'ਚ ਪੱਥਰੀ ਨਾ ਤੁਹਾਡੇ, ਵੀ ਉਹਦੇ ਕਰਕੇ ਲੱਗਦਾ ਵੀ ਇਹ ਫੇਰ।
ਜਾਂ ਫਿਰ ਡਿਸਕ ਵਗੈਰਾ ਹਿੱਲ ਹੁੱਲ ਜਾਂਦੀ ਕਈ ਵਾਰ, ਕਹਿੰਦੇ ਉਹਦਾ ਵੀ।
ਜਿੱਦਾਂ ਤੁਹਾਡਾ ਕਹਿੰਦਾ ਆਪਰੇਸ਼ਨ ਹੋਏ ਵੇ ਤੇ ਮੈਂ ਦੱਸਿਆ, ਕਹਿੰਦਾ ਆਪਰੇਸ਼ਨ ਹੋਇਆ, ਮੈਂ ਕਿਹਾ ਹਾਂਜੀ, ਤਿੰਨ ਆਪਰੇਸ਼ਨ ਹੋਏ ਵੇ ਆ ਮੇਰੇ।
ਉਹ ਵੀ ਹਾਂ, ਨਿਆਣਿਆਂ ਕਰਕੇ।
ਬੱਚਿਆਂ ਦੇ, ਫਿਰ ਉਹ ਕਹਿੰਦੇ ਉਹਦੇ ਕਰਕੇ ਵੀ ਹੋ ਸਕਦਾ ਹੈ ਵੀ ਇੰਨਾ ਪੇਨ ਜਿਹੜਾ ਹੋ ਰਿਹਾ ਹੈ।
ਇੱਕ ਕਮਜ਼ੋਰੀ ਬਹੁਤ ਆ, ਕੁਝ ਖਾ ਖੂ ਲੇ ਕਰ।
ਖਾਂਦੀ ਆ, ਲੱਗਦਾ ਹੀ ਨਹੀਂ ਕੁਝ ਵੀ।
ਲੈ ਦੱਸ, ਫਲ ਫਰੂਟ।
ਖਾਂਦੇ ਹੈਗੇ, ਦੀਦੀ ਦਾ ਸਰੀਰ ਹੀ ਐਵੇਂ ਦਾ, ਦੀਦੀ ਨੂੰ ਲੱਗਦਾ ਹੀ ਨਹੀਂ।
ਫਲ ਫਰੂਟ ਲਿਆਂਦੇ।
ਦੀਦੀ ਦੀਆਂ, ਸਾਡੇ ਤਿੰਨੇ ਦੀਦੀਆਂ ਐਵੇਂ ਦੀਆਂ। ਮੀਤ ਦੀਦੀ ਦੇਖੋ।
ਹਜੇ ਚੱਲ ਨਿੱਕਾ ਦੀ ਤਾਂ ਫੇਰ ਵੀ ਠੀਕ ਆ।
ਮੀਤ ਦੀਦੀ ਵੀ ਸਾਡੀ ਐਵੇਂ ਦੀ ਆ।
ਆਹੋ।
ਮੀਤ ਦੀਦੀ ਦੇ ਨਿਆਣੇ ਵੀ।
ਹਾਂ।
ਤੇ ਰੱਜੀ ਦੀਦੀ ਦੇ ਨਿਆਣੇ।
ਸਹੀ ਗੱਲ ਆ।
ਤੇ ਨਿੱਕਾ ਦੀਦੀ ਦੀ ਕੁੜੀ ਨੇ ਤਾਂ ਸਿਰਾ ਹੀ ਲਾਇਆ ਪਿਆ ਉਹ ਸਾਰੇ।
ਹਾਂ, ਉਹ ਚਲੇ ਗਈ, ਹੋ ਗਈ ਪਤਲੂ ਜੀ, ਉਹ ਵੀ ਸਾਰੇ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਮੈਨੂੰ ਮੌਕਾ ਮਿਲੂਗਾ ਬੋਲਣ ਦਾ।
ਹਾਂ।
ਸਾਰੇ ਆਪੇ ਨਿਬੇੜੀ ਜਾਂਦੇ ਆ।
ਹਾਂ, ਤੁਸੀਂ ਬੋਲੋ ਜੀ, ਬੋਲੋ, ਬੋਲੋ, ਬੋਲੋ ਤੁਸੀਂ।
ਮਾੜਾ ਜਿਹਾ ਮਰੀਜ਼ ਦੂਸਰੇ ਨੰਬਰ ਵਾਲੇ ਨੂੰ ਵੀ ਟਾਈਮ ਦਿੱਤਾ ਜਾਵੇ।
ਬੋਲੋ ਜੀ, ਆ ਗਿਆ।
ਸਵੇਰੇ ਜਦ ਦੀਦੀ ਗਏ ਸੀ, ਜਦ ਸਿਹਤ ਥੋੜੀ ਜਿਹੀ ਡਾਊਨ ਸੀ। ਦੇਖ ਨਹੀਂ ਹੋਇਆ ਵੈਸੇ। ਉਹ ਦੀਦੀ ਨੇ ਇੱਕ ਦੋ ਰਿਪੋਰਟਾਂ ਭੇਜੀਆਂ ਤੀਆਂ ਵੀ ਇੱਕ ਦੋ ਡਾਕਟਰ ਹੋਰ ਨੂੰ ਵੀ ਕੰਸਲਟ ਕਰ ਲੈਂਦੇ ਆ। ਵੀ ਕਈ ਵਾਰ ਕੁਛ ਤੇ ਕੁਛ ਬਣ ਜਾਂਦੀ ਹੁੰਦੀ ਗੱਲ ਕੋਈ ਕੁਛ।
ਹਾਂ, ਹਾਂ।
ਤੇ ਫੇਰ ਇਹ ਰਿਪੋਰਟ ਜਿਹੜੀ ਦੀਦੀ ਉੱਥੇ ਕਰਾ ਕੇ ਲੈ ਕੇ ਆਏ ਤੇ ਜਿਹਦੇ ਯੂਰਿਨ ਇਨਫੈਕਸ਼ਨ ਦੱਸੀ, ਇੱਕ ਅਪੈਂਡਿਕਸ ਦਾ ਦਰਦ ਦੱਸਿਆ। ਠੀਕ ਹੈ, ਪਰ ਜਦ ਇਹ ਪਰਮਾਰ ਕੋਲ ਗਏ ਆ, ਉਹ ਕਹਿੰਦੇ ਵੀ ਅਪੈਂਡਿਕਸ ਦਾ ਦਰਦ ਹੁੰਦਾ ਲਗਾਤਾਰ ਹੋਣਾ ਬੱਖੀ ਦੇ ਵਿੱਚ। ਜਿਹੜੀ ਕਿ ਗੱਲ ਮੈਂ ਵੀ ਸਰਚ ਕਰੀ ਫਿਰ ਨੈਟ ਦੇ ਉੱਪਰ, ਬਹੁਤ ਕੁਝ ਦੱਸ ਦਿੰਦੇ ਹੁੰਦੇ ਆ ਹਨਾ। ਕੁਝ ਘਰੇਲੂ ਉਪਚਾਰ ਵੀ ਦੇਖੇ ਵੀ ਕਿਆ ਪਤਾ ਫਰਕ ਪੈ ਜਾਵੇ। ਹੁਣ ਆਪਾਂ ਸੌ ਪਾਸੇ ਨੂੰ ਹੱਥ ਪੱਲਾ ਮਾਰਦਾ ਜਦ ਬੰਦਾ ਦੁਖੀ ਹੁੰਦਾ।
ਬਿਲਕੁਲ, ਬਿਲਕੁਲ, ਹਾਂ।
ਫੇਰ ਜਦ ਦੀਦੀ ਨੇ ਦੱਸਿਆ ਵੀ ਕਹਿੰਦੇ ਪਰਮਾਰ ਡਾਕਟਰ ਕਹਿੰਦਾ ਵੀ ਅਪੈਂਡਿਕਸ ਦਾ ਦਰਦ ਹੁੰਦਾ ਜਿਹੜਾ ਉਹ ਹੁੰਦਾ ਲਗਾਤਾਰ, ਵੀ ਤੇਰਾ ਕਿਤੇ ਕਿਤੇ ਉੱਠਦਾ, ਹਨਾ ਦੀਦੀ?
ਹਾਂ ਜੀ, ਹੁਣ ਉੱਠਿਆ ਵਾ, ਜਿਵੇਂ ਪੈ ਗਈ, ਦਬ ਜਾਣਾ, ਫਿਰ ਹੋਣ ਲੱਗ ਜਾਂਦਾ।
ਫੋਨ ਗਿਰ ਗਿਆ ਦਾ ਪੁੱਤ।
ਹਾਂ। ਫਿਰ ਹੁਣ ਇਹ ਇੱਕ ਪਾਸੇ ਨੂੰ ਦੇਖਿਆ ਜਾਵੇ ਵੀ ਸਾਡੇ ਜਿੰਨੇ ਵੀ ਸਰੋਤੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਅਪੈਂਡਿਕਸ ਦਾ ਦਰਦ ਬਹੁਤ ਜ਼ਿਆਦਾ ਮਾੜਾ ਹੁੰਦਾ, ਵੀ ਜਦ ਨਾੜੀ ਨੂੜੀ ਫਟ ਜਾਵੇ ਵਿੱਚ ਬਹੁਤ ਉਹ ਹੁੰਦਾ। ਤਾਂ ਹੀ ਦੀਦੀ ਨੂੰ ਕਿਹਾ ਵੀ ਤੂੰ ਫਟਾਫਟ ਆ ਜਾ, ਇੱਕ ਵਾਰੀ ਪੁੱਛ ਲੈ ਡਾਕਟਰ ਨੂੰ ਆ ਕੇ।
ਹਾਂ ਜੀ।
ਗੱਲ ਖਤਮ ਹੈ।
ਆਇਆ ਤਾਂ ਉਹਨਾਂ ਨੇ ਵੀ ਇਹੀ ਦੱਸਿਆ ਤਾਂ ਵੀ ਤੁਸੀਂ ਨਾ ਛੇਤੀ ਤੋਂ ਛੇਤੀ ਜਾਂ ਤਾਂ ਪੀਜੀਆਈ ਚੱਲ ਜਾਓ ਜਾਂ ਕਿਤੇ ਪ੍ਰਾਈਵੇਟ ਹਸਪੀਟਲ। ਪੀਜੀਆਈ ਜੋ ਕਹਿੰਦੇ ਟੈਸਟ ਬਹੁਤ ਹੋਣੇ ਤੁਹਾਡੇ।
ਹਾਂ, ਗੱਲ ਤਾਂ ਉਹੀ ਆ।
ਟੈਸਟ ਕਰਨੇ ਆ।
ਹੈ ਨਾ, ਚਲੋ। ਪੂਰੀ ਗੱਲ ਦੀ ਚੀਜ਼ ਦੀ ਜੜ ਤੱਕ ਪਹੁੰਚਦੇ ਟਾਈਮ ਲੱਗ ਜਾਂਦਾ।
ਜਿਹੜਾ ਹੁਣ ਆਪਣਾ ਪਰਮਾਰ ਡਾਕਟਰ ਹੈ, ਇਹ ਬਹੁਤ ਪੁਰਾਣਾ ਹੈ।
ਇਹ ਸਾਰੇ ਨਾ ਜਿਹੜੇ ਆਪਣੇ ਸਰਕਾਰੀ ਹਸਪਤਾਲ ਆ, ਉੱਥੇ ਤੋਂ ਰਿਟਾਇਰ ਹੋ ਕੇ ਗਏ ਹੋਏ ਆ।
ਇਹ ਤਾਂ ਹੈ ਭਲਾ।
ਇਹਨਾਂ ਨੇ ਵੈਸੇ ਤਾਂ ਚਲੋ ਠੀਕ ਦਿੱਤੀਆਂ ਦਵਾਈਆਂ, ਆਪਾਂ ਵੈਸੇ ਕਿਆ ਪਤਾ ਹੁਣ ਉਹਨਾਂ ਨੇ ਕੀ ਸੋਚਿਆ ਹੋਊਗਾ। ਠੀਕ ਆ, ਇੱਕ ਉਹਨਾਂ ਨੇ ਡਿਕਲੋਫਲੈਂਸ ਦੇ ਦਿੱਤੀ, ਦਰਦ ਦੀ ਪੇਨ ਕਿਲਰ ਦੇ ਦਿੱਤੀ ਤੇ ਖਾਲੀ ਪੇਟ ਦਾ ਕੈਪਸੂਲ ਦੇ ਦਿੱਤਾ ਵੀ ਤੇਜ਼ਾਬ ਤਜੂਬ ਕਰਕੇ ਕਈ ਵਾਰ ਆਪਣੇ ਸਰੀਰ 'ਚ ਉਹ ਹੋਈ ਹੋ ਜਾਂਦੀ ਆ ਪ੍ਰੋਬਲਮ। ਠੀਕ ਹੈ, ਤੇ ਬਾਕੀ ਵੀ ਵਧੀਆ ਦਵਾਈਆਂ ਦਿੱਤੀਆਂ ਹੋਈਆਂ ਤਾਂ ਅਸੀਂ ਚਲੋ ਅਸੀਂ ਕੌਣ ਹੁੰਦੇ, ਵੈਸੇ ਤਾਂ ਡਾਕਟਰ ਆਪਣੀ ਸਮਝ ਦੇ ਅਨੁਸਾਰ ਉਹਨਾਂ ਨੇ ਦੀਦੀ ਨੂੰ ਦਵਾਈਆਂ ਦਿੱਤੀਆਂ। ਬਾਕੀ ਮੇਨ ਗੱਲ, ਤੁਸੀਂ ਕਿਸੇ ਨਾਲ ਕਿਸੇ ਚੀਜ਼ ਨਾਲ ਤੁਸੀਂ ਠੀਕ ਨਹੀਂ ਹੋਣਾ, ਪੁੱਛੋ ਕਿਉਂ? ਜਦ ਤੱਕ ਤੁਸੀਂ ਪੋਜ਼ਿਟਿਵ।
ਹਾਂ ਦੀਦੀ, ਆਪ ਤੂੰ ਮਾੜਾ ਜਿਹਾ ਹੌਸਲਾ ਕਰ ਨਾ।
ਸੌਰੀ, ਸੌਰੀ, ਜਦ ਤੱਕ ਤੁਸੀਂ ਨੈਗੇਟਿਵ, ਜਦ ਤੁਸੀਂ ਕਹਿਣਾ ਵੀ ਚੱਲ ਲੈ ਮੈਂ ਹੁਣ ਦੋ ਗੋਲੀਆਂ ਖਾ ਲਈਆਂ, ਹੁਣ ਮੈਂ ਠੀਕ ਹੈ।
ਮਾੜਾ ਜਿਹਾ ਹੌਸਲਾ ਕਰਨਾ ਪੈਣਾ।
ਕਰਨਾ ਪੈਣਾ। ਪਤਾ ਕੀ ਆ, ਕਈ ਵਾਰ ਆਪਾਂ ਨੂੰ ਬੰਦਾ ਇਹ ਜਿਹਾ ਟੱਕਰ ਜਾਂਦਾ ਏ, ਤੂੰ ਤਾਂ ਹੁਣੇ ਕਰ ਗਿਆ, ਤੂੰ ਤਾਂ ਐਂ ਕਰ ਗਿਆ, ਤੂੰ ਤਾਂ ਉਹ ਕਰ ਗਿਆ, ਉਹ ਆਪਣਾ ਮਨ ਚੱਕ ਦਿੰਦਾ ਕੁਛ। ਕਿਉਂ, ਮੈਂ ਵੀ ਲੇਡੀਜ਼ ਆ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ। ਹੁਣ ਮੰਮੀ ਨੂੰ ਮੈਂ ਲੈ ਕੇ ਜਾਂਦੀ ਰਹੀ, ਮੰਮੀ ਦੇ ਸੀਗੀਆਂ ਰਸੌਲੀਆਂ ਪਾਣੀ ਵਾਲੀਆਂ। ਤਿੰਨ ਚਾਰ ਡਾਕਟਰਾਂ ਕੋਲ ਘੁਮਾਇਆ, ਉਹ ਕਹਿੰਦੇ ਆਪਰੇਟ ਹੋਣਾ, ਆਪਰੇਟ ਹੋਣਾ। ਮੰਮੀ ਦਾ ਬੀਪੀ ਵੱਧ ਗਿਆ ਵੀ ਹਾਏ ਮੈਂ ਹੁਣ ਕਿਆ ਕਰੂੰਗੀ, ਕਿਆ ਕਰੂੰਗੀ, ਕਿਆ ਕਰੂੰਗੀ। ਪਾਪਾ ਨੂੰ ਲੈ ਗਈਆਂ ਗਾਲਾਂ ਵੀ ਤੁਹਾਡੇ ਕਾਰਨਾਮੇ ਕਰਕੇ ਵੀ ਹੋਇਆ ਇਹ ਸਾਰਾ ਕੁਝ, ਵੀ ਮੇਰਾ ਇੰਨਾ ਕੰਮ ਵੱਧ ਗਿਆ।
ਕਾਹਦੇ, ਪਾਪਾ ਨੇ ਕਿਆ ਕਰਿਆ?
ਪਾਪਾ ਆਪਣੀ ਜਗ੍ਹਾ ਸਹੀ ਤੇ। ਤੁਹਾਨੂੰ ਮੈਂ ਦੱਸਦੀ ਆ ਲਾਸਟ 'ਚ ਵੀ ਉਹ ਸਹੀ ਕਰਦੇ ਤੇ। ਫਿਰ ਮੈਂ ਕਿਹਾ ਇੱਕ ਵਾਰੀ, ਮੈਂ ਕਿਹਾ ਤੁਸੀਂ ਐਂ ਕਰੋ ਵੀ ਇੱਕ ਵਾਰੀ ਆਪਾਂ ਜੇ ਸ਼ਸ਼ੀ ਕੋਲ ਜਾਈਏ, ਗਾਇਨੋਕੋਲੋਜਿਸਟ ਆ ਉਹ, ਉਹਦੇ ਕੋਲ ਗਏ, ਉਹਨੇ ਮੈਨੂੰ ਆਪ ਬਿਠਾਇਆ ਮੂਹਰੇ। ਮੈਨੂੰ ਕਹਿੰਦੀ ਤੂੰ ਪੜ੍ਹੀ ਲਿਖੀ ਹੈ ਨਾ, ਕਹਿੰਦੀ ਮੇਰੀ ਗੱਲ ਸੁਣ, ਆਹ ਚੱਕ ਪਿਛਲੇ ਮਹੀਨੇ ਦੀ ਰਿਪੋਰਟ, ਆਹ ਚੱਕ ਹੁਣ ਰੀਸੈਂਟ ਦੀ ਰਿਪੋਰਟ। ਦੋਹਾਂ 'ਚ ਪਹਿਲਾਂ ਤਾਂ ਕਹਿੰਦੀ ਮੈਨੂੰ ਫਰਕ ਦੱਸ ਕਿਆ। ਫਰਕ ਪਤਾ ਕਿਆ ਸੀ? ਪਿਛਲੇ ਮਹੀਨੇ 'ਚ ਰਸੌਲੀਆਂ ਦਾ ਸਾਈਜ਼ ਵਧਿਆ ਹੋਇਆ ਸੀ, ਆਹ ਜਿਹੜੀ ਰੀਸੈਂਟਲੀ ਉਹਦੇ ਵਿੱਚ ਘਟਿਆ ਹੋਇਆ ਸੀ। ਹੁਣ ਕਹਿੰਦੀ ਤੂੰ ਮੈਨੂੰ ਦੱਸ ਆਪਰੇਟ ਕਰਨਾ ਚਾਹੀਦਾ ਕਿ ਨਹੀਂ? ਕਹਿੰਦੀ ਜੇ ਤੈਂ ਕਹਿਤਾ ਮੈਂ ਜਦੇ ਕਰ ਦੂੰ।
ਫਿਰ ਕਰੇ।
ਇੱਥੇ ਤੁਸੀਂ ਕੀ ਡਿਸੀਜਨ ਲੈਂਦੇ?
ਉੱਥੇ ਤਾਂ ਫਿਰ ਜਦ ਹੁਣ ਘਟ ਰਹੀਆਂ, ਫਿਰ ਕਾਹਨੂੰ ਆਪਰੇਸ਼ਨ ਕਰਾਉਣਾ?
ਕਾਹਨੂੰ ਕਰਵਾਉਣਾ? ਠੀਕ ਹੈ। ਆਹੀ ਗੱਲ ਫਿਰ ਪਾਪਾ ਨੇ ਕਹੀ ਆ ਕੇ, ਕਹਿੰਦੇ ਹਾਂ ਹੁਣ ਦੱਸ, ਹੁਣ ਆਪਰੇਟ ਕਰਵਾਉਣਾ ਕਿ ਨਹੀਂ ਕਰਵਾਉਣਾ? ਕਹਿੰਦੀ ਕਰਾਉਣਾ ਨਹੀਂ। ਕਹਿੰਦਾ ਤੈਨੂੰ ਹੋਰ ਮੱਥਾ ਕਿਆ ਮਾਰੀ ਜਾਂਦਾ, ਮੈਂ ਵੀ ਦੋ ਤਿੰਨ ਡਾਕਟਰਾਂ ਨੂੰ ਪੁੱਛ ਲਿਆ ਤਾਂ ਉਹ ਕਹਿੰਦੇ ਵੀ ਜਦ ਤੁਹਾਡਾ ਜਿਹੜਾ ਸਾਈਜ਼ ਆ ਉਹ ਇਨਕਰੀਜ਼ ਹੋ ਰਿਹਾ, ਮਤਲਬ ਘੱਟ ਹੋ ਰਿਹਾ ਹੈ, ਤੁਹਾਨੂੰ ਆਪਰੇਟ ਕਰਾਉਣ ਦੀ ਕਿਆ ਲੋੜ ਆ? ਹਾਂ। ਵੀ ਜਿਹੜੀਆਂ ਰਸੌਲੀਆਂ ਪਾਣੀ ਦੀਆਂ ਏ, ਉਹ ਨਹੀਂ ਖਰਾਬ ਕਰਦੀਆਂ ਹੁੰਦੀਆਂ, ਖੂਨ ਵਾਲੀਆਂ ਜ਼ਿਆਦਾ ਖਰਾਬ ਕਰਦੀਆਂ ਹੁੰਦੀਆਂ। ਇਹ ਜਿਹੜੀਆਂ ਇਹਨਾਂ 'ਚ ਵੀਕਨੈਸ ਜ਼ਰੂਰ ਆਉਂਦੀ ਹੁੰਦੀ ਆ। ਠੀਕ ਆ, ਦੀਦੀ ਤੇ ਉਧਰ ਕੁੜੀ ਨੂੰ ਵੀ ਆਪਣੀ ਨੂੰ ਆਈਆਂ, ਛੋਟੀ ਨੂੰ, ਪਾਣੀ ਦੀਆਂ ਰਸੌਲੀਆਂ ਆਈਆਂ, ਉਹ ਨਹੀਂ ਖਰਾਬ ਕਰਦੀਆਂ ਹੁੰਦੀਆਂ, ਖੂਨ ਦੀਆਂ ਜ਼ਿਆਦਾ ਖਰਾਬ ਕਰਦੀਆਂ ਹੁੰਦੀਆਂ। ਚਲੋ ਬਾਕੀ ਕੋਈ ਨਹੀਂ, ਮਹਾਰਾਜ ਨਾਲ ਆਪਣੇ, ਠੀਕ ਹੈ। ਦੀਦੀ ਨੂੰ ਕਿਹਾ ਵੀ ਅਸੀਂ ਤਾਂ ਚੱਲ ਅਸੀਂ ਤਾਂ ਵੈਸੇ ਕੌਣ ਹੁੰਦੇ ਤੇਰੇ ਨਾਲ ਖੜਨ ਵਾਲੇ? ਤੂੰ ਸਿਰਫ ਰੱਬ ਅੱਗੇ ਅਰਦਾਸ ਕਰ ਵੀ ਬਾਬਾ ਜੀ, ਜਿਹੜਾ ਤੇਰਾ ਕਸ਼ਟ ਕਟਾਉਣਾ ਮਹਾਰਾਜ ਨੇ ਕਟਾਉਣਾ।
ਬਿਲਕੁਲ, ਹਾਂ।
ਅਸੀਂ ਤੇਰਾ ਕੋਈ ਕਸ਼ਟ ਨਹੀਂ ਕਟਾਉਣਾ, ਅਸੀਂ ਸਿਰਫ ਤੈਨੂੰ ਦਵਾਈ ਦਵਾ ਸਕਦੇ, ਮੰਨ ਕੇ ਚਲੋ। ਜੇ ਆਪਰੇਟ ਵੀ ਹੁੰਦਾ ਤਾਂ ਦੀਦੀ ਨੇ ਆਪ ਝੱਲਣਾ।
ਹਾਂ, ਉਹ ਤਾਂ ਹੈ ਹੀ ਆ ਭਲਾ।
ਆਪ ਝੱਲਣਾ, ਅਸੀਂ ਕੀ ਆ, ਚੱਲ ਕੋਈ ਨਾ, ਠੀਕ ਹੋ ਜੂ।
ਬਿਲਕੁਲ।
ਠੀਕ ਹੋ ਜੂ।
ਬਿਲਕੁਲ, ਹਾਂ।
ਐਂਡ ਆਫ ਦੀ ਗੱਲ ਇਹ ਆ, ਠੀਕ ਹੈ, ਇੱਕ ਤਾਂ ਮਹਾਰਾਜ ਨੂੰ ਯਾਦ ਰੱਖੋ, ਦੂਸਰੀ ਗੱਲ ਪੋਜ਼ਿਟਿਵ ਰਹੋ ਬਸ। ਵੀ ਕੁਝ ਵੀ ਨਹੀਂ ਹੋਇਆ ਨਾ, ਮੈਂ ਤਾਂ ਠੀਕ ਹੈ।
ਵੀ ਹੌਸਲਾ ਰੱਖੇਗਾ ਮਾੜਾ ਜਿਹਾ, ਤੂੰ ਹੌਸਲਾ ਬਹੁਤ ਛੱਡ ਦਿੰਦੀ।
ਮੈਨੂੰ ਆਪ ਦਿੱਤੀ ਹੁੰਦੀ ਹੈ, ਕੋਈ ਨਾ, ਮੇਰੇ ਵੀ ਦਰਦ ਹੁੰਦਾ ਹੁੰਦਾ ਤਾਂ ਠੀਕ ਹੋ ਜਾਂਦੇ ਹੁੰਦੇ ਸੀ। ਮੈਨੂੰ ਵੀ ਤਾਂ ਤੁਸੀਂ ਕਿੰਨੇ ਦਿੰਦੇ ਹੁੰਦੇ ਹੋ। ਹੁਣ ਮੈਂ ਕਹਿੰਦੀ ਡਾਕਟਰ ਆਪ ਬਿਮਾਰ ਪਏ, ਦੱਸ ਪੇਸ਼ੈਂਟ ਨੇ ਹੋਣਾ, ਪੇਸ਼ੈਂਟ ਨੇ ਦੱਸਣਾ।
ਹਾਂ, ਛਕੋ ਪਾਣੀ।
ਕਿਆ ਦੱਸਿਆ ਡਾਕਟਰ ਨੇ?
ਡਾਕਟਰ ਨੇ ਦੱਸਿਆ ਵੀ ਮਾਤਾ ਘੱਟ ਪਿਆਰ ਕਰਦੀ ਆ, ਵੀ ਮੰਮੀ ਨੂੰ ਕਹੋ ਜ਼ਿਆਦਾ ਪਿਆਰ ਕਰੇ।
ਪੀ ਲਓ, ਕੋਈ ਨਹੀਂ ਮੈਂ।
ਨਾ ਬਸ ਮੈਂ ਪੀ ਲਿਆ, ਭਾਜੀ ਨੂੰ।
ਲਿਆ ਮਾਤਾ ਮੈਨੂੰ।
ਨਾ, ਮਾਤਾ ਘੱਟ ਪਿਆਰ ਤਾਂ ਕਰੇ ਨਹੀਂ, ਹੋ ਹੀ ਨਹੀਂ ਸਕਦਾ ਵੀ ਘੱਟ ਪਿਆਰ ਕਰਦੀ ਹੋਊ।
ਪਿਆਰ ਘਟਦੀ ਆ, ਖੂਨ ਵੀ ਬਹੁਤ ਘੱਟ ਆ ਗਿਆ।
ਮੈਂ ਹੁਣ ਕਰ ਜਾ ਕੇ ਪਿਆਰ ਦੀ ਗੱਲ।
ਖੂਨ ਘੱਟ ਆ ਗਿਆ ਵੀ ਮੰਮੀ ਪਿਆਰ ਦੀ ਕਮੀ ਦੱਸੀ ਉਹਨੇ, 2 ਗ੍ਰਾਮ ਘਟ ਗਿਆ।
ਜ਼ਿਆਦਾ ਘੱਟ, 4 ਗ੍ਰਾਮ।
ਅੱਛਾ।
4 ਗ੍ਰਾਮ ਹੀ ਲਾ ਲਾ ਚੱਲ।
ਉਰੀ ਰੱਖ ਦੋ ਮੰਮੀ।
ਕਿਆ ਦੱਸਿਆ ਵੈਸੇ ਹੁਣ?
ਇੱਥੇ ਹੀ ਰੱਖ ਲਓ, ਕੋਈ ਨਹੀਂ, ਬਾਅਦ ਵਿੱਚ ਚੱਕ ਲਿਓ।
ਡਾਕਟਰ ਨੇ ਆਪਰੇਸ਼ਨ ਤੇ ਹੋਣਾ।
ਆਹ ਤਾਂ ਡਰ ਲੱਗਦਾ ਮੈਨੂੰ।
ਇਹ ਇੱਧਰ ਰੱਖ ਦਿੰਦੇ ਆ, ਇਹ ਨੂਰ ਨਾ ਭੰਨ ਦੇਵੇ।
ਉਹ ਪਿਆ ਈ।
ਨਹੀਂ, ਮਨਾ ਨਹੀਂ ਕਰਿਆ, ਉਹ ਕਹਿੰਦੇ ਵੀ ਜੇ ਨਾ ਵੀ ਨਾ ਦਰਦ ਦਵੇ ਨਾ 5 ਦਿਨ ਤੱਕ।
ਯਾਰ ਤੂੰ ਸੋਚਦੀ ਕਾਹਤੇ ਆ ਵੀ ਮੇਰੇ ਹੋਣਾ ਹੈ? ਗੱਲ ਖਤਮ ਆ ਵੀ ਬਸ ਹੋਣਾ ਨਹੀਂ।
ਮੰਮੀ ਨੂੰ ਦੱਸ।
ਮੈਂ ਤਾਂ ਮੰਮੀ ਨੂੰ ਗੱਲ ਦੱਸਦੀ ਨਾ।
ਦੱਸਦੀ ਤਾਂ।
ਉਹ ਕਹਿੰਦੇ ਵੀ ਜਿਹੜਾ ਰਿਪੋਰਟ ਤੁਸੀਂ ਅਲਟਰਾਸਾਊਂਡ ਕਰਾਇਆ ਵਾ ਨਾ, ਉਹ ਚ ਹੈ ਇਹੀ ਪ੍ਰੋਬਲਮ ਬਈ ਉਹਦਾ ਆਪਰੇਸ਼ਨ ਨਹੀਂ ਹੁੰਦਾ, ਉਹਦਾ ਦਵਾਈ ਦਾ ਇਲਾਜ ਨਹੀਂ ਹੈਗਾ।
ਵਾਹਿਗੁਰੂ।
ਅਪੈਂਡਿਕਸ।
ਵੀ ਦਵਾਈ ਨਹੀਂ ਦੇ ਸਕਦੇ ਉਹਦੀ, ਨਾ ਕੋਈ ਦਵਾਈ ਬਣੀ ਵੀ ਉਹਦੀ, ਬਸ ਆਪਰੇਸ਼ਨ ਹੀ ਆ।
ਅੱਛਾ, ਆਪਰੇਸ਼ਨ।
ਉਹਦਾ ਇਲਾਜ ਆਪਰੇਸ਼ਨ ਹੀ ਹੁੰਦਾ। ਫਿਰ ਉਹ ਕਹਿੰਦੇ ਵੀ ਸਾਨੂੰ ਜਿਹੜਾ ਅਸੀਂ ਆਪਣੇ ਉਹਦੇ ਨਾਲ ਦੇਖਦੇ ਵੀ ਇਹ ਦਰਦ ਉਹ ਨਹੀਂ ਹੈਗਾ, ਵੀ ਇਹ ਤੁਹਾਡੇ ਪੱਥਰੀਆਂ ਦਰਦ ਹੋ।
ਅੱਛਾ।
ਦੋਹੇ ਗੁਰਦੇ ਨੇ ਪੱਥਰੀਆਂ ਦੱਸੀਆਂ ਉਹਨਾਂ ਨੇ।
ਅੱਛਾ, ਦੋਹਾਂ ਚ ਹੈ।
ਇੱਕ ਰਸੌਲੀ ਆ ਪਾਣੀ ਦੀ ਤੇ ਇੱਕ ਆਹ ਅਪੈਂਡਿਕਸ ਦਾ ਦੱਸਦਾ। ਫਿਰ ਹੁਣ ਉਹ ਦੇਖਦੇ, ਉਹ ਕਹਿੰਦੇ ਵੀ ਜੇ ਤਾਂ ਇਹ ਤਾਂ ਦਵਾਈਆਂ ਤੇ ਦਰਦ ਦੱਬ ਗਏ ਤਾਂ ਠੀਕ ਹੈ, ਨਹੀਂ ਫਿਰ ਅਸੀਂ ਆਪਣਾ ਸੀਟੀ ਸਕੈਨ ਕਰਵਾਉਂਗੇ।
ਅੱਛਾ, ਵੀ ਅਸੀਂ ਦੂਆ ਕਰਾਉਂਗੇ।
ਉਸ ਸੀਟੀ ਚ ਵੀ ਆਈ ਪ੍ਰੋਬਲਮ ਥੋੜੀ ਜਿਹੀ
ਡਿਸਕ ਦੀ ਪ੍ਰੋਬਲਮ ਆ।
ਅੱਛਾ।
ਨਾ, ਆਪਰੇਸ਼ਨ ਵਗੈਰਾ ਹੋਏ ਵੇ ਤਿੰਨ ਬੜੇ ਨਿਆਣਿਆਂ ਵਾਲੇ।
ਆਪਰੇਸ਼ਨ ਕਰਕੇ ਵੀ ਹੋਈ।
ਉਹ ਆਪਰੇਸ਼ਨ, ਹਾਂ, ਆਪਰੇਸ਼ਨਾਂ ਕਰਕੇ।
ਕਿਆ ਰਿਜ਼ਲਟ ਦੱਸਿਆ ਉਹਨੇ?
ਡਿਸਕ ਦਾ ਉਹ
ਕਹਿੰਦੇ ਹਿੱਲ ਜਾਂਦੀ ਡਿਸਕ।
ਨਹੀਂ, ਹਿੱਲ ਜਾਂਦੀ ਹੈ, ਮੈਂ ਉਹੀ ਪੁੱਛਦੀ ਵੀ ਕੁਝ ਕਿਹਾ ਵੀ ਐਕਸਰਸਾਈਜ਼ ਕਰ ਲਾ?
ਨਹੀਂ, ਇਸ ਤਰ੍ਹਾਂ ਕੁਛ ਨਹੀਂ ਦੱਸਿਆ ਹਜੇ।
ਅਜੇ ਦਵਾਈ
ਉਹੀ ਦਵਾਈ ਦਈ ਮਾਰਨੇ ਦੇ ਵਿੱਚ।
ਅੱਛਾ, ਮਾਂ ਨੇ ਟਿਊਬ ਦਿੱਤੀ ਆ?
ਟਿਊਬ ਦਈ ਦਵਾਈ।
ਅੱਛਾ, ਦਵਾਈ
ਚੱਲ ਮੈਂ ਕਿਹਾ ਦੀਦੀ ਨੂੰ ਵੀ ਤਾਂ ਉਹ ਠੀਕ ਹੋ ਜਾਣਾ।
ਹਾਂ।
ਬਸ ਸਹੀ ਉਹ ਸੋਚ, ਬਸ ਸਹੀ ਸੋਚ।
ਹੋ ਜਵੇ ਆ।
ਦਵਾਈਆਂ ਖਾਣੀਆਂ ਸੌਖੀਆਂ ਨਹੀਂ ਹੈਗੀਆਂ।
ਲੈ ਹੋਰ, ਉਹ ਤਾਂ ਹੈਗੀ ਨਾ, ਨਾ,
ਕਹਿ ਦਿੰਦੇ ਆਪਾਂ। ਮੈਨੂੰ ਜਦੇ ਕਹਿੰਦਾ ਨਾ ਦਰਦ ਦੀ ਗੋਲੀ ਲੈ ਲਾ, ਕਰ ਲੈ, ਮੈਂ ਕਿਹਾ ਦਵਾਈਆਂ ਖਾਣੀਆਂ।
ਸਮੈਲ ਬਹੁਤ ਚੜ੍ਹਦੀ ਦਵਾਈਆਂ।
ਉਹ ਪੁੱਤ, ਇਹ ਨਹੀਂ ਖੁੱਲਦੀ।
ਹਾਏ ਹਾਏ, ਖੁੱਲਦੀ
ਦੇਖ, ਕਹਿੰਦੀ ਖੋਲ੍ਹ ਕੇ ਦਿਓ ਮੈਨੂੰ ਡੱਬਾ।
ਟਾਈਟ ਹੋ ਗਈ।
ਲੈ ਮੈਂ ਖੋਲਾਂ, ਲੈ ਮੈਂ ਖੋਲਾਂ, ਆ ਜਾ।
ਲੈ ਬੂਝ ਕਰਾ ਲੈ ਜਾ।
ਲੈ ਮੈਂ ਖੋਲਾਂ, ਆ ਜਾ।
ਜੇ ਸਾਰੇ ਇੱਕ ਵਾਰੀ ਜ਼ੋਰ ਲਾ ਲੂੰਗੇ ਨਾ, ਫਿਰ ਇਹਨੂੰ ਹੋਣਾ ਵੀ ਹਾਂ, ਹੁਣ ਨਹੀਂ।
ਹਾਂ।
ਭਰੋਸਾ ਜਿਹਾ ਨਹੀਂ ਇੱਕ ਜਾਣੇ ਦੇ ਨੂੰ।
ਖੁੱਲਦੀ ਨਹੀਂ ਪੁੱਤ, ਖੁੱਲਦੀ ਨਹੀਂ।
ਤੂੰ ਖੋਲ ਕੇ ਦੇਖ ਤਾਂ ਜੋੜ ਕੇ, ਮੈਂ ਫੜ ਜੋੜ ਕੇ ਖੋਲ, ਖੋਲ ਜੋੜ।
ਖੋਲੇ।
ਮੈਂ ਕਿਹਾ ਮਹਾਰਾਜ ਅੱਗੇ ਅਰਦਾਸ ਕਰੋ ਵੀ ਠੀਕ ਆ ਸਭ ਕੁਛ, ਕੁਛ ਵੀ ਨਹੀਂ ਹੋਇਆ ਵਾ।
ਹਾਂ।
ਬਾਕੀ ਦੀਦੀ ਤੂੰ ਸਹੀ ਸੋਚ ਵੀ ਮੈਨੂੰ ਕੁਛ ਨਹੀਂ ਹੋਇਆ, ਮੈਂ ਆਹੀ ਦਵਾਈਆਂ ਨਾਲ ਠੀਕ ਹੋ ਜਾਣਾ। ਠੀਕ ਨਹੀਂ ਮੰਮੀ? ਕਹਿ ਨਹੀਂ ਦਿੰਦੇ ਸਵਾਹ ਦੇ ਚੁਟਕੀ ਨਾਲ ਵੀ ਆਰਾਮ ਆ ਜਾਂਦਾ।
ਹਾਂ।
ਉਹ ਗੱਲ ਹੋ ਗਈ।
ਸਹੀ ਗੱਲ ਆ।
ਮੈਂ ਕਿਹਾ ਹਲੇ ਮੈਂ ਕਹਿੰਦੀ ਹੁੰਦੀ ਹਾਂ, ਦੀਦੀ ਮੇਰੀ ਲੱਤਾਂ ਦੁਖਦੀਆਂ, ਮੇਰਾ ਐ ਹੁੰਦਾ, ਮੇਰਾ ਉਹ ਹੁੰਦਾ। ਦੀਦੀ ਕਹਿੰਦੀ ਕੋਈ ਨਾ, ਹੋ ਜੂਗੀ ਠੀਕ, ਮੇਰਾ ਵੀ ਹੁੰਦਾ ਹੁੰਦਾ। ਤਾਂ ਮੈਂ ਮੈਨੂੰ ਤੂੰ ਠੀਕ ਕਰ ਦਿੰਦੀ ਆ। ਹੁਣ ਇਹ ਮੈਂ ਤੈਨੂੰ ਆਪਣਾ ਦੱਸਣਾ, ਤੈਨੂੰ ਅੱਜ ਕਿਆ ਹੁੰਦਾ, ਅੱਜ ਤੂੰ ਬਿਮਾਰ ਬੈਠੀ ਹੈ।
ਹਾਂ, ਸਹੀ ਗੱਲ।
ਉਹ ਗੱਲ ਆ।
ਭਾਈ ਹੁਣ ਮੰਮਾ ਕੋਲ।
ਹੁਣ ਮਾੜਾ ਜਿਹਾ ਉਦਾਂ ਵੀ ਆਰਾਮ ਕਰੀ ਮਾੜਾ ਜਿਹਾ ਹਨਾ, ਥੋੜੇ ਦਿਨ।
ਨਹੀਂ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਹਜੇ ਕੰਮ ਨਾ ਬਹੁਤਾ ਕਰੋ। ਫੇਰ ਤੇਰੇ ਭਾਜੀ ਕਹਿੰਦੇ ਚੱਲ ਨਿਆਣੇ ਛੁੱਟੀਆਂ ਹੈਗੀਆਂ ਵੀ ਦੋ ਛੁੱਟੀਆਂ ਹੋ
ਚੱਲ ਛੁੱਟੀਆਂ ਜੇ ਕਰਾਉਣੀਆਂ ਵੀ ਪੈ ਗਈਆਂ ਇੱਕ ਦੋ।
ਵੀ ਚੱਲ ਠੀਕ ਹੋ ਜਾਣਾ।
ਹਾਂ।
ਆਹੋ, ਚਲੋ ਇਹ ਬੋਝ ਭਰਦਾ ਤਾਂ ਹੈ ਨਹੀਂ ਤੁਹਾਡੇ ਕੰਮ, ਇੰਨੀ ਕੱਪੜਿਆਂ ਦਾ ਹੀ ਹੈ।
ਹਾਂ।
ਕੱਪੜੇ
ਕੱਪੜੇ ਤਾਂ ਵੈਸੇ ਰਮਨੇ ਧੋ ਲੈਂਦੀ ਵਿਚਾਰੀ, ਕਈ ਦਿਨ ਹੋ ਗਏ, ਮੈਂ ਤਾਂ ਕਾਫੀ ਦਿਨ ਹੋ ਗਏ ਨਾ ਹੁੰਦੇ ਨੂੰ, ਉਹੀ ਧੋਂਦੀ ਕੱਪੜੇ ਤਾਂ ਉਦਣ ਦੇ।
ਅੱਛਾ।
ਤੇ ਪੋਚਾ ਪੂਚਾ, ਝਾੜੂ ਝੂੜੂ ਨਾ ਲਾਏ ਹਜੇ।
ਹਾਂ, ਉਹ ਨਹੀਂ ਲਾਉਂਗੀ।
ਆਹੋ।
ਚਲੋ ਨਿਆਣਿਆਂ ਨੂੰ ਕਹਿ ਕੇ ਕਰਾ ਹੋ ਜਾਂਦਾ ਹੈ, ਹੋਰ ਨਹੀਂ ਕੋਈ।
ਇਹ ਝਾੜੂ ਪੋਚਾ ਫਿਰ ਮੈਨੂੰ ਆਪ ਕਰਨਾ ਪੈਂਦਾ ਵਾ, ਫਿਰ ਉਹ ਸਕੂਲ ਚਲ ਜਾਂਦੀਆਂ ਤੀਆਂ, ਪਿੱਛੇ ਦੇ ਭਾਂਡਾ ਟੀਕਾ, ਰੋਟੀ ਪਾਣੀ ਦਾ, ਚਾਹ ਤਾਂ ਖੜਦੀ ਸੀ ਨਾ, ਚਾਹ ਨਹੀਂ ਤਾਂ ਖੜ ਹੁੰਦਾ।
ਚੱਲ ਹੁਣ ਆਰਾਮ ਆ ਜਾਣਾ, ਕੋਈ ਨਹੀਂ।
ਪੁੱਤ ਕਿਆ ਲੈਣਾ?
ਮੈਂ ਮੰਤਰ ਪੜ੍ਹਤਾ, ਮੈਂ ਮੰਤਰ ਪੜ੍ਹਤਾ।
ਪਤਾ ਨਹੀਂ ਕਿਆ ਕਰਨ ਲੱਗੀ ਐ ਕਰਕੇ।
ਸ਼ਕਤੀ ਆ ਜੂਗੀ।
ਕੋਈ ਨਹੀਂ, ਹੋ
ਬਾਬੇ ਠੀਕ ਕਰਨਗੇ।
ਨੂਰੂ।
ਥਾਇਰਾਇਡ ਵਾਲੇ ਟੈਸਟ ਕਰਵਾਏ ਹੋਏ ਸੀ।
ਲੈ ਮੈਂ ਫੜਾਵਾਂ। ਆ ਫੰਗ ਦੀ ਲਿਫਾਫਾ ਲੈ ਫੜ।
ਲੈ ਪਾ ਦੇ ਦਾਈ ਵਿੱਚ।
ਦਾਈ ਪਾ ਦੇ।
ਦਾਈ ਪਾ ਦੇ ਦੂਜੀ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।